पंजाब में फिर उतरा एक और जहाज, लगे पंजाबी हैं बस।
ਜਦੋਂ ਅਠਾਈ ਜਨਵਰੀ ਨੂੰ ਆਪਾਂ ਬਾਰਡਰ ਟੱਪਿਆ ਜੀ ਤੇ ਸ਼ਾਮਾਂ ਨੂੰ ਸਾਨੂੰ ਆ, ਪੁਲਿਸ ਵਾਲੇ, ਬ- ਬਾਰਡਰ ਪੈਟਰੋਲ ਵਾਲੇ ਲੈ ਗਏ ਨੇ ਫੜ ਕੇ ਸਾਨੂੰ।
ਹਰਿਆਣਾ ਦੇ ਨੇੜੇ ਪੈਂਦਾ ਪਿਹੋਵਾ, ਪਿਹੋਵਾ ਸ਼ਹਿਰ ਦਾ ਇਹ ਇਹ ਮੁੰਡਾ ਜਿੱਦਾਂ ਹੀ ਲੈਂਡ ਕੀਤਾ ਤਾਂ ਪੁਲਿਸ ਨੇ ਉਸ ਪੁਰਾਣੇ ਕੇਸ ਦੇ ਵਿੱਚ ਇਸ ਨੂੰ ਗ੍ਰਿਫਤਾਰ ਕਰ ਲਿਆ। ਪੋਕਸੋ ਐਕਟ ਦੇ ਤਹਿਤ ਇਹ ਮਾਮਲਾ ਦਰਜ ਹੈ।
ਭਾਵੇਂ ਸਾਰਾ ਪਿੰਡ ਮਰ ਜੇ ਪੁੱਤ, ਪਰ ਤੂੰ ਨੰਬਰਦਾਰ ਨਹੀਂ ਬਣਦਾ। ਬੀਜੇਪੀ ਨੂੰ ਮੈਂ ਕਹਿਣਾ ਚਾਹੁੰਦਾ, ਜੋ ਮਰਜ਼ੀ ਇਲਜ਼ਾਮ ਲਾ ਲਓ, ਜੋ ਮਰਜ਼ੀ ਕਰ ਲਓ, ਤੁਸੀਂ ਪੰਜਾਬ 'ਚ ਨਹੀਂ ਆ ਸਕਦੇ।
जन्म में तो आप हमको नहीं हरा सकते। मैं नरेंद्र मोदी जी को कहना चाहता हूं, मोदी जी इस जन्म में तो आप हमको नहीं हरा सकते दिल्ली के अंदर आम आदमी पार्टी को।
ਮਰ ਜੇ ਪੁੱਤ, ਪਰ ਤੂੰ ਨੰਬਰਦਾਰ ਨਹੀਂ ਬਣਦਾ। ਬੀਜੇਪੀ ਨੂੰ ਮੈਂ ਕਹਿਣਾ ਚਾਹੁੰਦਾ, ਜੋ ਮਰਜ਼ੀ ਇਲਜ਼ਾਮ ਲਾ ਲਓ, ਜੋ ਮਰਜ਼ੀ ਕਰ ਲਓ, ਤੁਸੀਂ ਪੰਜਾਬ 'ਚ ਨਹੀਂ ਆ ਸਕਦੇ।
ਕਲਯੁਗ ਹੈ ਕਲਯੁਗ।
ਗੁਰੂ ਰਾਮਦਾਸ ਰਾਖੋ ਸਰਨਾਈ, ਗੁਰੂ ਰਾਮਦਾਸ ਰਾਖੋ ਸ਼ਰਨਾਈ।
ਦੋਸਤੋ, ਚੰਗੇ ਭਵਿੱਖ ਦੀ ਆਸ ਲਈ ਵਿਦੇਸ਼ ਗਏ, ਖਾਸ ਕਰਕੇ ਅਮਰੀਕਾ ਗਏ ਨੌਜਵਾਨ ਭਾਰਤ ਵਾਪਸ ਡਿਪੋਰਟ ਕੀਤੇ ਜਾ ਰਹੇ ਹਨ ਅਮਰੀਕਾ ਸਰਕਾਰ ਵੱਲੋਂ। ਕਾਰਨ ਕਿਉਂਕਿ ਇਹ ਗੈਰ ਕਾਨੂੰਨੀ ਢੰਗ ਨਾਲ ਅਮਰੀਕਾ ਵਿੱਚ ਐਂਟਰ ਹੋਏ ਸਨ, ਇਸੇ ਕਰਕੇ ਇਹ ਵਾਪਸ ਭੇਜੇ ਜਾ ਰਹੇ ਹਨ। ਜਿਨ੍ਹਾਂ ਪਰਿਵਾਰਾਂ ਦੇ ਇਹ ਬੱਚੇ ਹਨ, ਜੀ ਹਾਂ, ਉਹਨਾਂ ਲਈ ਇਹ ਇੱਕ ਦੁਖਦਾਈ ਘੜੀ ਹੈ ਤੇ ਸ਼ਾਇਦ ਜੀ ਹਾਂ ਸ਼ਰਮਨਾਕ ਘੜੀ ਵੀ। ਪਰ ਉਸ ਤੋਂ ਵੱਧ ਸ਼ਰਮਨਾਕ ਕੰਮ ਕਰ ਰਹੇ ਹਨ ਸਾਡੇ ਪੰਜਾਬ ਦੇ ਰਾਜਨੀਤਿਕ ਨੇਤਾ ਅਤੇ ਪੱਤਰਕਾਰ ਬਰਾਦਰੀ ਦੇ ਲੋਕ, ਜਿਨ੍ਹਾਂ ਨੂੰ ਪੱਤਰਕਾਰਾਂ ਦੀ ਥਾਂ ਪੱਤਲਕਾਰ ਕਹਿਣਾ ਜ਼ਿਆਦਾ ਸ਼ੋਭਦਾ ਹੈ। ਅੱਜ ਇਸੇ ਹੀ ਵਿਸ਼ੇ ਦੇ ਉੱਪਰ ਜਾਣਕਾਰੀ ਪ੍ਰਾਪਤ ਕਰਨ ਦੀ ਕੋਸ਼ਿਸ਼ ਕਰਾਂਗੇ, ਪਰ ਉਸ ਤੋਂ ਪਹਿਲਾਂ ਦੋਸਤੋ, ਜੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਸਬਸਕ੍ਰਾਈਬ ਵੀ ਜ਼ਰੂਰ ਕਰ ਲਓ। ਦੋਸਤੋ, ਹੁਣ ਤੱਕ ਲਗਭਗ ਤਿੰਨ ਜਹਾਜ਼ ਅਮਰੀਕਾ ਤੋਂ ਅੰਮ੍ਰਿਤਸਰ ਏਅਰਪੋਰਟ ਦੇ ਉੱਪਰ ਉਤਰ ਚੁੱਕੇ ਹਨ, ਜਿਨ੍ਹਾਂ ਵਿੱਚ ਇਹ ਅਪ੍ਰਵਾਸੀ ਭਾਰਤੀ ਭਾਰਤ ਵਾਪਸ ਭੇਜੇ ਗਏ ਹਨ। ਇਹਨਾਂ ਵਿੱਚੋਂ ਬਹੁਤੇ ਦੋਸਤੋ ਪੰਜਾਬ ਨਾਲ ਹੀ ਸੰਬੰਧਿਤ ਹਨ। ਪਹਿਲੀ ਫਲਾਈਟ ਵਿੱਚ ਤਾਂ ਬਹੁਤੇ ਪੰਜਾਬੀ ਹੀ ਸਨ, ਕਿਉਂਕਿ ਫਲਾਈਟ ਅੰਮ੍ਰਿਤਸਰ ਏਅਰਪੋਰਟ ਦੇ ਉੱਪਰ ਉਤਰ ਰਹੀ ਸੀ ਅਤੇ ਇਹਨਾਂ ਵਿੱਚੋਂ ਬਹੁਤ ਸਾਰੇ ਪੰਜਾਬੀ ਹੀ ਸਨ ਜੋ ਡਿਪੋਰਟ ਕੀਤੇ ਗਏ ਸਨ। ਇਸ ਮੌਕੇ ਦੇ ਉੱਪਰ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਨੇ ਬਹੁਤ ਹੀ ਘਟੀਆ ਰਾਜਨੀਤੀ ਕਰਨ ਦੀ ਕੋਸ਼ਿਸ਼ ਕੀਤੀ, ਜਾਂ ਇੰਝ ਕਿਹਾ ਜਾਵੇ ਕਿ ਇਹਨਾਂ ਨੇ ਆਪਣਿਆਂ ਦੇ ਜ਼ਖਮਾਂ ਉੱਪਰ ਲੂਣ ਲਾਉਣ ਦਾ ਕੰਮ ਹੀ ਕੀਤਾ। ਪਹਿਲਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ, ਉਹਨਾਂ ਦਾ ਬਿਆਨ ਸੁਣਦੇ ਹਾਂ।
ਚਲੋ ਪਹਿਲਾ ਜਹਾਜ਼ ਉਹਨਾਂ ਲਾ ਲਿਆ, ਪਤਾ ਨਹੀਂ ਕੀ ਕ੍ਰਾਈਟੇਰੀਆ। ਹੁਣ ਦੂਜਾ ਜਹਾਜ਼ ਆ ਰਿਹਾ ਜੀ। ਦੂਜਾ ਜਹਾਜ਼ ਵੀ ਕਹਿੰਦੇ ਅੰਮ੍ਰਿਤਸਰ ਉਤਰੂਗਾ ਜੀ ਕੱਲ ਨੂੰ। ਕਿਉਂ ਜੀ? ਅੰਮ੍ਰਿਤਸਰ ਚੁਣਨ ਦਾ ਕ੍ਰਾਈਟੇਰੀਆ ਦੱਸੇ ਮੈਨੂੰ ਕੇਂਦਰ ਸਰਕਾਰ, ਮਿਨਿਸਟਰੀ ਆਫ ਐਕਸਟਰਨਲ ਅਫੇਅਰਸ, ਵਿਦੇਸ਼ ਮੰਤਰਾਲਾ। ਅੰਮ੍ਰਿਤਸਰ ਨੂੰ ਕਿਉਂ ਚੁਣਦੇ ਹੋ ਤੁਸੀਂ? ਬਦਨਾਮ ਕਰਨ ਵਾਸਤੇ ਚੁਣਦੇ ਹੋ, ਪੰਜਾਬੀਆਂ ਨੂੰ ਬਦਨਾਮ ਕਰਨ ਵਾਸਤੇ ਚੁਣਦੇ ਹੋ ਤੁਸੀਂ ਜਾਣ ਬੁੱਝ ਕੇ, ਤਾਂ ਕਿ ਮੀਡੀਆ ਕੱਲੇ ਪੰਜਾਬ, ਪੰਜਾਬ में उतरा एक और पर, गैर कानूनी प्रवासियों का जहाज।
पंजाब में फिर उतरा एक और जहाज, लगे पंजाबी हैं बस।
ਦੋਸਤੋ, ਇਹਨਾਂ ਦਾ ਪੂਰਾ ਜ਼ੋਰ ਇਸ ਮੌਕੇ ਨੂੰ ਭੁਨਾਉਣ ਦੇ ਉੱਪਰ ਸੀ, ਕਿਵੇਂ ਇਸ ਦਾ ਰਾਜਨੀਤਿਕ ਫਾਇਦਾ ਚੁੱਕਿਆ ਜਾ ਸਕੇ ਅਤੇ ਬੀਜੇਪੀ ਦਾ ਵਿਰੋਧ ਕਰਕੇ ਆਪਣੇ ਪੰਜਾਬ ਵਿੱਚ ਵੋਟ ਪੱਕੇ ਕੀਤੇ ਜਾ ਸਕਣ। ਆਪਣੀ ਸਰਕਾਰ ਦੀਆਂ ਨਾਕਾਮੀਆਂ ਨੂੰ ਬੀਜੇਪੀ ਵਿਰੋਧ ਦੇ ਹੇਠ ਛੁਪਾਉਣ ਦੀ ਇੱਕ ਘਟੀਆ ਕੋਸ਼ਿਸ਼ ਕੀਤੀ ਗਈ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਵੱਲੋਂ। ਕਾਨੂੰਨੀ, ਗੈਰ ਕਾਨੂੰਨੀ ਕੁਝ ਵੀ ਹੋਵੇ, ਜਦੋਂ ਇਹ ਨੌਜਵਾਨ ਬਾਹਰੋਂ ਸਫਲ ਹੋ ਕੇ ਡਿਪੋਰਟ ਹੋ ਕੇ ਵਾਪਸ ਆ ਰਹੇ ਹਨ, ਤਾਂ ਇਹ ਉਹ ਨੌਜਵਾਨ ਹੀ ਨਹੀਂ, ਉਹਨਾਂ ਪਰਿਵਾਰਾਂ ਲਈ ਵੀ ਨਮੋਸ਼ੀਆਂ ਦਾ ਦੁੱਖ ਭਰਿਆ ਸਮਾਂ ਹੁੰਦਾ ਹੈ ਇਸ ਸਮੇਂ ਇਹੋ ਜਿਹਾ ਕੰਮ। ਦੋਸਤੋ, ਉਹ ਇੱਕ ਮੋਟੀ ਰਕਮ ਅਤੇ ਚੰਗੇ ਭਵਿੱਖ ਦੀਆਂ ਉਮੀਦਾਂ, ਹਾਂਜੀ, ਉਹ ਆਪਣੇ ਚੰਗੇ ਭਵਿੱਖ ਦੀਆਂ ਉਮੀਦਾਂ ਗੁਆ ਕੇ ਉਦਾਸ, ਜੀ ਹਾਂ, ਬਹੁਤ ਉਦਾਸ ਮਨ ਨਾਲ ਵਾਪਸ ਆ ਰਹੇ ਹਨ। ਤੁਸੀਂ ਇਸ ਮੌਕੇ ਨੂੰ ਇੱਕ ਰਾਜਨੀਤਿਕ ਮੌਕੇ ਵਾਂਗ ਬਣਾ ਰਹੇ ਹੋ। ਪਹਿਲੀ ਗੱਲ ਮੁੱਖ ਮੰਤਰੀ ਸਾਹਿਬ, ਇਹ ਕੋਈ ਓਲੰਪਿਕ ਦਾ ਮੈਡਲ ਜਾਂ ਆਪਣੇ ਦੇਸ਼ ਜਾਂ ਆਪਣੇ ਪੰਜਾਬ ਲਈ ਜਾਂ ਕੌਮ ਲਈ ਕੋਈ ਮਾਣਮੱਤਾ ਕੰਮ ਕਰਕੇ ਵਾਪਸ ਨਹੀਂ ਆ ਰਹੇ ਹਨ ਜੋ ਇਹਨਾਂ ਦਾ ਸਵਾਗਤ ਕੀਤਾ ਜਾਵੇ। ਜਾਂ ਤੁਸੀਂ ਇਹਨਾਂ ਨੂੰ ਜੇ ਦਿੱਲੀ ਏਅਰਪੋਰਟ ਉੱਡਦੇ ਤਾਂ ਉੱਥੋਂ ਇਹਨਾਂ ਦਾ welcome ਕਰਕੇ ਪੰਜਾਬ ਵਿੱਚ ਲੈ ਕੇ ਆਉਂਦੇ। ਇਹ ਲੋਕ ਅਮਰੀਕਾ ਵਿੱਚ ਗੈਰ ਕਾਨੂੰਨੀ ਢੰਗ ਨਾਲ ਘੁਸੇ ਸਨ, ਫੜ ਲਏ ਗਏ ਸਨ ਅਤੇ ਕੈਦ ਕਰ ਲਏ ਗਏ ਸਨ। ਹੁਣ ਡਿਪੋਰਟ ਕਰਕੇ ਪੰਜਾਬ ਭਾਰਤ ਵਿੱਚ ਵਾਪਸ ਭੇਜ ਦਿੱਤੇ ਗਏ ਹਨ। ਚੰਗਾ ਹੈ ਉੱਥੋਂ ਦੀਆਂ ਜੇਲ੍ਹਾਂ ਵਿੱਚ ਸੜਨ ਦੀ ਥਾਂ ਇਹ ਲੋਕ ਵਾਪਸ ਆਪਣੇ ਦੇਸ਼, ਆਪਣੇ ਘਰ ਪਹੁੰਚ ਗਏ ਹਨ। ਦੋਸਤੋ, ਇੱਕ ਗੱਲ ਸੋਚੋ, ਭਾਰਤ ਵਿੱਚ ਹੀ ਨਹੀਂ, ਹੁਣ ਤਾਂ ਪੰਜਾਬ ਵਿੱਚ ਵੀ ਦੱਸਦੇ ਹਨ ਕਿ ਲੱਖਾਂ ਹੀ ਗੈਰ ਕਾਨੂੰਨੀ ਢੰਗ ਨਾਲ ਬੰਗਲਾਦੇਸ਼ੀ, ਜਿਨ੍ਹਾਂ ਵਿੱਚੋਂ ਬਹੁਤੇ ਰੋਹਿੰਗੀਆ ਮੁਸਲਮਾਨ ਹਨ, ਉਹ ਪੰਜਾਬ ਵਿੱਚ ਆ ਕੇ ਵਸ ਰਹੇ ਹਨ। ਉਹ ਸ਼ਹਿਰੋਂ ਬਾਹਰ ਨਦੀਆਂ ਦਰਿਆਵਾਂ ਦੇ ਕੰਢੇ ਝੁੱਗੀਆਂ ਝੁੱਪੜੀਆਂ ਬਣਾ ਕੇ ਬੈਠੇ ਹੋਏ ਹਨ। ਜੇ ਇਹਨਾਂ ਨੂੰ ਕੱਲ੍ਹ ਨੂੰ ਕੱਢਿਆ ਜਾਂਦਾ ਹੈ ਤਾਂ ਕੀ ਇਹ ਜ਼ੁਲਮ ਹੋਵੇਗਾ? ਕਿਸੇ ਵੀ ਦੇਸ਼ ਵਿੱਚ ਦਾਖਲ ਹੋਣ ਦੀ ਇੱਕ ਕਾਨੂੰਨੀ ਪ੍ਰਕਿਰਿਆ, ਇੱਕ ਜਾਇਜ਼ ਢੰਗ ਹੁੰਦਾ ਹੈ। ਉਸ ਤੋਂ ਇਲਾਵਾ ਜੋ ਵੀ ਗੈਰ ਕਾਨੂੰਨੀ ਢੰਗ ਨਾਲ ਪ੍ਰਵੇਸ਼ ਕਰਦਾ ਹੈ, ਉਹ ਤਾਂ ਉਸ ਦੇਸ਼ ਦਾ ਅਪਰਾਧੀ ਹੁੰਦਾ ਹੀ ਹੈ। ਉਸ ਨੂੰ ਫੜ ਕੇ ਜਾਂ ਤਾਂ ਜੇਲ੍ਹ ਵਿੱਚ ਸੁੱਟਿਆ ਜਾਂਦਾ ਹੈ ਜਾਂ ਵਾਪਸ ਉਸਦੇ ਦੇਸ਼ ਵਿੱਚ ਭੇਜਿਆ ਜਾਂਦਾ ਹੈ। ਇਹੋ ਪ੍ਰਕਿਰਿਆ ਹੁੰਦੀ ਹੈ ਅਤੇ ਹੁਣ ਇਹੋ ਕੁਝ ਅਮਰੀਕਾ ਕਰ ਰਿਹਾ ਹੈ। ਫਿਰ ਹੋ ਹੱਲਾ ਕਾਹਦਾ? ਗਲਤੀ ਸਾਡੀ ਹੈ ਜੋ ਅਸੀਂ ਗੈਰ ਕਾਨੂੰਨੀ ਢੰਗ ਨਾਲ ਕਿਸੇ ਦੇਸ਼ ਵਿੱਚ ਜਾ ਕੇ ਵੜੇ ਸਾਂ। ਦੇਸ਼ ਵੀ ਕਿਹੜਾ? ਅਮਰੀਕਾ। ਅਮਰੀਕਾ ਜਿਹੜਾ ਪੂਰੀ ਦੁਨੀਆ ਵਿੱਚ ਇੱਕ ਸੁਪਰ ਪਾਵਰ ਵਜੋਂ ਸਥਾਪਿਤ ਹੋ ਚੁੱਕਾ ਹੈ। ਜੇ ਅਸੀਂ ਉਸ ਸੁਪਰ ਪਾਵਰ ਵਾਲੇ ਦੇਸ਼ ਅਮਰੀਕਾ ਦੇ ਕਾਨੂੰਨ ਨੂੰ ਟਿੱਚ ਕਰਕੇ ਗੈਰ ਕਾਨੂੰਨੀ ਢੰਗ ਨਾਲ ਉੱਥੇ ਵੜਨ ਦੀ ਕੋਸ਼ਿਸ਼ ਕਰਾਂਗੇ ਅਤੇ ਇੰਜ ਕਰਦੇ ਹੋਏ ਫੜੇ ਜਾਵਾਂਗੇ, ਤਾਂ ਉਹ ਦੇਸ਼ ਫਿਰ ਆਪਣੀ ਤਾਕਤ ਵਿਖਾਵੇਗਾ ਹੀ, ਜੋ ਅਮਰੀਕਾ ਨੇ ਇਸ ਵਾਰ ਚੰਗੀ ਤਰ੍ਹਾਂ ਵਿਖਾਈ ਵੀ ਹੈ। ਉਸਨੇ ਇਹਨਾਂ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਫੌਜ ਦੇ ਜਹਾਜ਼ਾਂ ਵਿੱਚ ਹੱਥਕੜੀਆਂ ਪਾ ਕੇ ਬਤੌਰ ਕੈਦੀ ਭਾਰਤ ਵਿੱਚ ਭੇਜਿਆ ਹੈ। ਜੇ ਭਗਵੰਤ ਮਾਨ ਸਾਹਿਬ ਹਾਲੇ ਵੀ ਤੁਹਾਨੂੰ ਗੱਲ ਸਮਝ ਨਹੀਂ ਆਉਂਦੀ ਹੈ ਤਾਂ ਆਪਣੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ, ਉਹਨਾਂ ਨੂੰ ਅਮਰੀਕਾ ਭੇਜ ਦਿਓ। ਉਹ ਡੋਨਾਲਡ ਟਰੰਪ ਨਾਲ ਮੁਲਾਕਾਤ ਕਰ ਲੈਣਗੇ ਅਤੇ ਉਹਨਾਂ ਨੂੰ ਜੋ ਸਮਝਾਉਣਾ ਹੈ ਸਮਝਾ ਦੇਣਗੇ। ਦੋਸਤੋ, ਅਮਰੀਕਾ ਦੇ ਇੱਕ ਵਪਾਰੀ ਜੋਰਜ ਸੋਰਸ, ਉਸਦੇ ਫੰਡਾਂ 'ਤੇ ਐਨ ਜੀ ਓ ਚਲਾਉਂਦੇ ਚਲਾਉਂਦੇ ਕਈ ਕੁਝ ਲੋਕ ਰਾਜਨੀਤੀ ਵਿੱਚ ਸੱਤਾ ਪ੍ਰਾਪਤ ਕਰ ਗਏ ਅਤੇ ਉਹ ਲੋਕ ਹੁਣ ਵਾਹਵਾ ਹੰਕਾਰੇ ਹੋਏ ਫਿਰਦੇ ਹਨ ਅਤੇ ਹਰ ਤਰ੍ਹਾਂ ਦੀ ਊਟ ਪਟਾਂਗ ਬਿਆਨਬਾਜ਼ੀ ਕਰਦੇ ਫਿਰਦੇ ਹਨ। ਦੋਸਤੋ, ਦੇਸ਼ ਹੋਵੇ ਜਾਂ ਸਟੇਟ, ਕੁਝ ਨਿਯਮਿਤ ਕਾਨੂੰਨਾਂ ਅਨੁਸਾਰ ਹੀ ਇਹ ਚੱਲਦੇ ਹਨ, ਨਾ ਕਿ ਟੀਚਰਾਂ ਜਾਂ ਭਾਵਨਾਵਾਂ ਨਾਲ। ਦੋਸਤੋ, ਭਗਵੰਤ ਮਾਨ ਜੀ ਦਾ ਬਿਆਨ ਇੱਕ ਵਾਰੀ ਫੇਰ ਸੁਣਦੇ ਹਾਂ।
ये कोई तर्क है कि अमृतसर नजदीक पड़ता है? क्या ट्रंप ने पैंतीस मिनट का और तेल नहीं डाला उसमें? पैंतीस मिनट है दिल्ली यहां से।
ये तो मतलब चलो बीजेपी वाले हैं, उनका बोलने दो क्या, ਪਰ ਘੱਟੋ ਘੱਟ ਇੱਥੇ ਤਾਂ ਇੱਜ਼ਤ ਦੇ ਦਈਏ ਨਾ, ਤੇ ਨਾਮੋ ਨਿਸ਼ਾਨ ਮਿਟ ਜਾਂਦੇ ਆ। ਮੈਂ ਤਾਈਓ ਕਹਿਣਾ, ਸਾਡੀ ਪਵਿੱਤਰ ਸ਼ਹਿਰ ਨੂੰ ਸਾਡੇ ਨੂੰ ਡਿਟੈਂਸ਼ਨ ਸੈਂਟਰ ਨਾ ਬਣਾਓ ਜਾਂ ਡਿਪੋਰਟ ਡਿਪੋਰਟ ਸੈਂਟਰ ਨਾ ਬਣਾਓ ਵੀ ਇੱਥੇ ਹੀ ਆਉਂਦੇ ਆ। ਤੇ ਅੰਮ੍ਰਿਤਸਰ ਸਾਹਿਬ ਜੋ ਹੈ ਉਹਨੂੰ ਦੁਰਗਿਆਣਾ ਮੰਦਿਰ, ਦਰਬਾਰ ਦਰਬਾਰ ਸਾਹਿਬ, ਆਪਣਾ ਰਾਮ ਤੀਰਥ, ਜਲਿਆਂਵਾਲਾ ਬਾਗ, ਬੁੱਤ ਵੱਲ ਦੇਖਾਂ ਜਾਂ ਕਿੱਧਰ ਦੇਖਾਂ ਮੈਂ? ਕੋਈ ਗੱਲ ਹੀ ਨਹੀਂ ਕਰ ਰਿਹਾ, ਕੋਈ ਗੌਰ ਹੀ ਨਹੀਂ ਕਰ ਰਿਹਾ। ਕਿਹੜੀ ਵਿਦੇਸ਼ ਨੀਤੀ ਇਹਨਾਂ ਦੀ?
ਦੋਸਤੋ, ਤਾਂ ਇਸ ਦਾ ਜਵਾਬ ਹੈ ਕਿਉਂਕਿ ਫਲਾਈਟ ਵਿੱਚ ਬਹੁਤੇ ਪੰਜਾਬੀ ਸਨ, ਇਸ ਕਰਕੇ ਜਹਾਜ਼ ਨੂੰ ਅੰਮ੍ਰਿਤਸਰ ਉਤਾਰਨਾ ਬਿਲਕੁਲ ਠੀਕ ਸੀ। ਪੰਜਾਬੀਆਂ ਲਈ ਇਹ ਵਧੀਆ ਵੀ ਸੀ। ਇਹ ਕਿਸੇ ਵੀ ਤਰ੍ਹਾਂ ਅੰਮ੍ਰਿਤਸਰ ਸ਼ਹਿਰ ਦੀ ਬਦਨਾਮੀ ਨਹੀਂ ਹੈ, ਨਾ ਹੀ ਗੁਰੂ ਘਰ ਜਾਂ ਸਿੱਖ ਕੌਮ ਨਾਲ ਮੱਥਾ ਲਾਉਣਾ ਹੈ। ਡੋਂਕੀ ਲਾਉਣ ਵਾਲੇ ਤਾਂ ਦੋਸਤੋ ਆਪਣੀ ਮਰਜ਼ੀ ਨਾਲ ਕੇਸ ਗੁਰੂ ਕੀ ਮੋਹਰ ਉਹ ਵੀ ਕਟਵਾ ਕੇ ਵਿਦੇਸ਼ ਦੇ ਲਾਲਚ ਵਿੱਚ ਤੁਰ ਪੈਂਦੇ ਹਨ। ਪਤਾ ਨਹੀਂ ਕਿਵੇਂ ਭਗਵੰਤ ਮਾਨ ਸਾਹਿਬ ਇਸ ਨੂੰ ਧਾਰਮਿਕ ਰੰਗਤ ਦੇਣ ਦੀ ਕੋਸ਼ਿਸ਼ ਕਰ ਰਹੇ ਹਨ। ਦੋਸਤੋ, ਪੰਜਾਬ ਵਿੱਚ ਹਰ ਸਾਲ ਹਜ਼ਾਰਾਂ ਨੌਜਵਾਨ ਪੜ੍ਹ ਲਿਖ ਕੇ ਗ੍ਰੈਜੂਏਟ, ਪੋਸਟ ਗ੍ਰੈਜੂਏਟ ਹੋ ਕੇ ਨਿਕਲਦੇ ਹਨ। ਉਹਨਾਂ ਲਈ ਰੁਜ਼ਗਾਰ ਦਾ ਪ੍ਰਬੰਧ ਕਰਨ ਦੀ ਥਾਂ ਆਪਣੀਆਂ ਨਾਕਾਮੀਆਂ ਲੁਕਾਉਣ ਲਈ ਇਹੋ ਜਿਹਾ ਬਿਆਨ ਦੇ ਰਹੇ ਹਨ ਭਗਵੰਤ ਸਿੰਘ ਮਾਨ, ਪੰਜਾਬ ਦੇ ਮੁੱਖ ਮੰਤਰੀ ਸਾਹਿਬ। ਬਸ ਕਿਸੇ ਤਰ੍ਹਾਂ ਪੰਜਾਬ ਵਿੱਚ ਬੀਜੇਪੀ ਨੂੰ, ਭਾਜਪਾ ਨੂੰ ਸਿੱਖਾਂ ਦਾ ਵਿਰੋਧੀ ਸਾਬਤ ਕਰ ਦਿੱਤਾ ਜਾਵੇ, ਇੰਜ ਕਰਕੇ ਉਹ ਪੰਜਾਬ ਵਿੱਚ ਹਿੰਦੂ ਸਿੱਖ ਵਿੱਚ ਪਾੜਾ ਵਧਾ ਹੀ ਰਹੇ ਹਨ। ਪਤਾ ਨਹੀਂ ਦੋਸਤੋ ਕਿੰਨੀਆਂ ਸਰਕਾਰੀ ਨੌਕਰੀਆਂ ਦੇਣ ਦੇ ਇਸ਼ਤਿਹਾਰ ਉਹ ਥਾਂ ਥਾਂ ਟੀਵੀ ਚੈਨਲਾਂ ਉੱਪਰ ਚਲਾ ਰਹੇ ਹਨ। ਪੰਜਾਬ ਦੇ ਲੋਕਾਂ ਦੇ ਟੈਕਸ ਦੇ ਪੈਸੇ ਉਹਨਾਂ ਦੇ ਸਿਰ ਦੇ ਉੱਪਰ ਆਪਣੀ ਸਰਕਾਰ ਅਤੇ ਆਪਣੀ ਪਾਰਟੀ ਦਾ ਪ੍ਰਚਾਰ ਇੰਜ ਕੀਤਾ ਜਾ ਰਿਹਾ ਹੈ, ਪਰ ਪੰਜਾਬ ਵਿੱਚ ਬੇਰੁਜ਼ਗਾਰੀ ਦਾ ਪੱਧਰ ਉਹ ਸਭ ਨੂੰ ਪਤਾ ਹੈ। ਦੋਸਤੋ, ਬਿਨਾਂ ਪ੍ਰਾਈਵੇਟ ਸੈਕਟਰ ਦੇ ਰੁਜ਼ਗਾਰ ਦੇ ਸਾਧਨ ਬਣ ਹੀ ਨਹੀਂ ਸਕਦੇ, ਸਾਰਿਆਂ ਨੂੰ ਸਰਕਾਰੀ ਨੌਕਰੀ ਦਿੱਤੀ ਹੀ ਨਹੀਂ ਜਾ ਸਕਦੀ। ਪੰਜਾਬ ਦੇ ਹਾਲਾਤ ਸਭ ਨੂੰ ਪਤਾ ਨਹੀਂ ਹੈ ਕਿ ਕਿਹੋ ਜਿਹੇ ਚੱਲ ਰਹੇ ਹਨ, ਪਰ ਸਾਡੇ ਮੁੱਖ ਮੰਤਰੀ ਸਾਹਿਬ, ਆਮ ਆਦਮੀ ਪਾਰਟੀ ਦੀ ਸਰਕਾਰ, ਪਰ ਪੰਜਾਬ ਦੇ ਹਾਲਾਤ ਪਤਾ ਨਹੀਂ ਦੋਸਤੋ ਕਿਹੜੀਆਂ ਜਰਮਨ ਦੀਆਂ ਮਰਸੀਡੀਜ਼ ਕਾਰਾਂ ਦੀਆਂ ਫੈਕਟਰੀਆਂ ਇਹਨਾਂ ਨੇ ਪੰਜਾਬ ਵਿੱਚ ਲਾ ਕੇ ਪੰਜਾਬ ਦੇ ਲੋਕਾਂ ਨੂੰ ਰੁਜ਼ਗਾਰ ਦੇ ਦਿੱਤਾ ਹੈ, ਜਿਸ ਦਾ ਪ੍ਰਚਾਰ ਇਹ ਥਾਂ ਥਾਂ ਹਰ ਚੈਨਲ ਦੇ ਉੱਪਰ ਕਰ ਰਹੇ ਹਨ। ਵਿਰੋਧੀ ਦਲ ਦੇ ਨੇਤਾ ਦੋਸਤੋ, ਪੰਜਾਬ ਵਿੱਚ ਕਾਂਗਰਸ ਹੋਵੇ ਜਾਂ ਅਕਾਲੀ ਜਾਂ ਪੰਜਾਬ ਭਾਜਪਾ, ਉਹ ਇਸ ਸੈਂਸਟਿਵ ਮੁੱਦੇ 'ਤੇ ਬੇਲੋੜੀ ਅਤੇ ਮੂਰਖਤਾ ਭਰੀ ਬਿਆਨਬਾਜ਼ੀ ਹੀ ਕਰ ਰਹੇ ਹਨ। ਦੋਸਤੋ, ਰਾਜਨੀਤਿਕ ਲੋਕਾਂ ਦੀ ਤਾਂ ਗੱਲ ਕਰ ਹੀ ਲਈ ਹੈ, ਪਰ ਸਮਾਜ ਦਾ ਚੌਥਾ ਜਾਂ ਪਤਾ ਨਹੀਂ ਕਿਹੜਾ ਸਤੰਭ ਕਿਹਾ ਜਾਂਦਾ ਹੈ ਮੀਡੀਆ, ਪੱਤਰਕਾਰਿਤਾ, ਉਹਨਾਂ ਬਾਰੇ ਵੀ ਗੱਲ ਕਰ ਲੈਂਦੇ ਹਾਂ। ਸਰਕਾਰਾਂ ਨਾਲ ਬਣਾ ਕੇ, ਰਾਜਨੀਤਿਕ ਦਲਾਂ ਦੇ ਤਲਵੇ ਚੱਟ ਕੇ ਇਹ ਪੱਤਰਕਾਰ ਕੱਖਾਂ ਤੋਂ ਲੱਖਾਂ ਕਰੋੜਾਂ ਵਿੱਚ ਜਾ ਪਹੁੰਚਦੇ ਹਨ। ਤੁਹਾਡੀਆਂ ਨਿਗਾਹਾਂ ਵਿੱਚ ਬਹੁਤ ਸਾਰੇ ਪੱਤਰਕਾਰ ਅਜਿਹੇ ਹੋਣਗੇ ਜਿਨ੍ਹਾਂ ਨੇ ਆਪਣੇ ਟੀਵੀ ਚੈਨਲ ਤੱਕ ਖੋਲ੍ਹੇ ਹੋਏ ਹਨ। ਦੋਸਤੋ, ਇਹਨਾਂ ਦਾ ਕੰਮ ਪੱਤਰਕਾਰਿਤਾ ਕਰਨਾ ਜਾਂ ਲੋਕਾਂ ਦੇ ਮੂਹਰੇ ਸੱਚ ਰੱਖਣਾ ਨਹੀਂ ਹੈ। ਅੱਜ ਕੱਲ੍ਹ ਖਾਸ ਕਰਕੇ ਜਦੋਂ ਦਾ ਇਲੈਕਟ੍ਰੋਨਿਕ ਮੀਡੀਆ ਦਾ ਯੁੱਗ ਆਇਆ ਹੈ, ਇਹ ਬਸ ਕੀ ਕਰਦੇ ਹਨ, ਬਸ ਰਾਜਨੀਤਿਕ ਪਾਰਟੀਆਂ ਦਾ ਏਜੰਡਾ ਹੀ ਚਲਾਉਂਦੇ ਹਨ। ਰਾਜਨੀਤਿਕ ਨੇਤਾਵਾਂ ਦੀ ਛਵੀ ਬਣਾਉਣਾ ਅਤੇ ਉਹਨਾਂ ਦੀ ਛਵੀ ਢਾਉਣਾ ਇਹਨਾਂ ਪੱਤਰਕਾਰਾਂ ਦਾ ਇਹ ਕੰਮ ਬਣ ਕੇ ਰਹਿ ਗਿਆ ਹੈ। ਬਦਲੇ ਵਿੱਚ ਕੀ ਮਿਲਦਾ ਹੈ ਇਹਨਾਂ ਨੂੰ? ਬਦਲੇ ਵਿੱਚ ਕਈ ਪੱਤਰਕਾਰ ਰਾਜ ਸਭਾ ਵੀ ਜਾ ਚੁੱਕੇ ਹਨ, ਕਈਆਂ ਨੇ ਤਾਂ ਆਪਣੇ ਟੀਵੀ ਚੈਨਲ ਤੱਕ ਖੋਲ੍ਹ ਲਏ ਹਨ, ਪਰ ਪੱਤਰਕਾਰਤਾ ਪੱਤਰਕਾਰਤਾ ਦੇ ਨਾਂ ਉੱਪਰ ਇਹ ਅੱਜ ਵੀ ਪੱਤਲਕਾਰਿਤਾ, ਹਾਂਜੀ ਪੱਤਲਕਾਰਿਤਾ ਕਰਦੇ ਹਨ, ਨਾ ਕਿ ਪੱਤਰਕਾਰਿਤਾ।
ਰਾਜਨੀਤਿਕ ਨੇਤਾਵਾਂ, ਰਾਜਨੀਤਿਕ ਪਾਰਟੀਆਂ ਦੀਆਂ ਜੂਠੀਆਂ ਪੱਤਲਾਂ ਚੱਟਣ ਦੀ ਪੱਤਰਕਾਰਤਾ। ਇੱਕ ਪੱਖ ਜਾਣ ਬੁੱਝ ਕੇ ਦੋਸਤੋ ਇਹ ਅਣਗੌਲਾ ਰੱਖ ਕੇ ਅੱਧਾ ਅਧੂਰਾ ਸੱਚ ਲੋਕਾਂ ਮੂਹਰੇ ਰੱਖਦੇ ਹਨ। ਦੋਸਤੋ, ਅੱਧਾ ਅਧੂਰਾ ਸੱਚ ਕਿਸੇ ਝੂਠ ਨਾਲੋਂ ਕਿਧਰੇ ਵੱਧ ਖਤਰਨਾਕ ਹੁੰਦਾ ਹੈ। ਇਹੋ ਅੱਜ ਕੱਲ੍ਹ ਇਹ ਪੱਤਰਕਾਰ ਡਿਪੋਰਟ ਹੋਏ ਲੋਕਾਂ ਦੇ ਮੁੱਦੇ ਤੇ ਵੀ ਕਰ ਰਹੇ ਹਨ। ਜੋ ਲੋਕ ਲੱਖਾਂ ਰੁਪਏ ਲਾ ਕੇ ਵਿਦੇਸ਼ ਵਿੱਚ ਗਏ ਅਤੇ ਹੁਣ ਡਿਪੋਰਟ ਹੋ ਗਏ ਹਨ, ਇਹ ਉਹਨਾਂ ਲੋਕਾਂ ਨੂੰ ਗਰੀਬ ਅਤੇ ਵਿਚਾਰਾ ਜਿਹਾ ਬਣਾ ਕੇ ਲੋਕਾਂ ਦੇ ਮੂਹਰੇ ਪੇਸ਼ ਕਰ ਰਹੇ ਹਨ। ਆਮ ਲੋਕਾਂ ਵਿੱਚ ਉਹਨਾਂ ਪ੍ਰਤੀ ਸਿੰਪਥੀ ਦੀ ਭਾਵਨਾ ਪੈਦਾ ਕਰਨ ਦੀ ਕੋਸ਼ਿਸ਼ ਕਰ ਰਹੇ ਹਨ। ਮਕਸਦ ਜਿਵੇਂ ਕਿ ਟਰੰਪ ਸਰਕਾਰ ਨੇ ਬਹੁਤ ਹੀ ਗਲਤ ਕੀਤਾ ਹੋਵੇ, ਮੋਦੀ ਗਵਰਨਮੈਂਟ ਫੇਲ। ਬਸ ਮਾਨ ਸਾਹਿਬ ਇਹਨਾਂ ਨੂੰ ਸਾਂਭਣ ਦੇ ਨਾਂ ਤੇ ਉਹਨਾਂ ਨੂੰ ਘਰ ਪਹੁੰਚਾਉਣ ਵਾਲੇ ਹੀਰੋ, ਪੰਜਾਬ ਦੇ ਹੀਰੋ। ਪਰ ਜੋ ਗੈਰ ਕਾਨੂੰਨੀ ਢੰਗ ਨਾਲ ਕਿਸੇ ਮੁਲਕ ਵਿੱਚ ਵੜੇ ਸਨ, ਕੀ ਦੋਸਤੋ ਉਹ ਬਿਲਕੁਲ ਭੋਲੇ ਅਤੇ ਬੇਦੋਸ਼ੇ ਸਨ? ਆਜੋ ਦੋਸਤੋ, ਇੱਕ ਡਿਪੋਰਟ ਹੋ ਚੁੱਕੇ ਨੌਜਵਾਨ ਦਾ ਬਿਆਨ ਪਹਿਲਾਂ ਸੁਣਦੇ ਹਾਂ, ਫਿਰ ਅੱਗੇ ਗੱਲ ਕਰਾਂਗੇ।
ਤੁਸੀਂ ਅਹ, ਕੀ ਸੋਚਦੇ ਹੋ ਕਿ ਇਹ ਸਟੈਪ ਲੈਣਾ ਸਹੀ ਸੀਗਾ, ਅੱਸੀ ਲੱਖ ਲਾ ਕੇ ਬੱਚਿਆਂ ਨੂੰ ਜ਼ੋਖਿਮ ਦੇ ਰਸਤੇ ਅਮਰੀਕਾ ਭੇਜਣਾ?
ਸਟੈਪ ਤਾਂ ਅਸੀਂ ਗਲਤ ਨਹੀਂ ਚੱਕਿਆ ਸੀਗਾ ਜੇ ਤੋਂ ਚਲੋ ਜਾਂ ਜਿਸ ਤਰ੍ਹਾਂ ਸਿਸਟਮ ਹੈ, ਪਹਿਲਾਂ ਵੀ ਜਾ ਰਹੇ ਸੀ, ਅਪਲਾਈ ਵੀ ਅਸੀਂ ਇਸੇ ਕਰਕੇ ਪਹਿਲਾਂ ਵੀ ਕਾਫੀ ਚ- ਤੇ ਚਾਰ ਸਾਲ ਤੋਂ ਟਰਾਈ ਕਰ ਰਹੇ ਸੀਗੇ ਜੀ, ਲੀਗਲ ਤਰੀਕੇ ਨਾਲ ਵੀ ਕਰ ਰਹੇ ਸੀਗੇ ਜੀ। ਇਹ ਤਾਂ ਇਹ ਵੀ ਸਾਨੂੰ ਜਿਸ ਤਰ੍ਹਾਂ ਇਹਨਾਂ ਦੱਸ ਪਾਈ ਸੀ, ਉਹਦੇ ਮੁਤਾਬਕ ਅਸੀਂ ਇਹ ਕਰਿਆ ਸੀਗਾ ਵੀ ਉਹਨਾਂ ਨੇ ਇਹੀ ਕਿਹਾ ਵੀ ਅਸੀਂ ਇੰਨੇ ਪੈਸੇ ਇਹਨਾਂ ਨੂੰ ਅਸੀਂ ਸੇਫ ਭੇਜ ਦਾਂਗੇ, ਕੋਈ ਉਹ ਨਹੀਂ, ਲੀਗਲ ਤਰੀਕੇ ਨਾਲ ਵੀਜ਼ਾ ਪ੍ਰੋਸੈਸ ਨਾਲ ਅਸੀਂ ਭੇਜਾਂਗੇ ਇਹਨਾਂ ਨੂੰ।
ਅੱਸੀ ਲੱਖ ਲਾ ਕੇ ਬੱਚਿਆਂ ਨੂੰ ਜ਼ੋਖਿਮ ਦੇ ਰਸਤੇ ਅਮਰੀਕਾ ਭੇਜਣਾ।
ਦੋਸਤੋ, ਇਹਨਾਂ ਦਾ ਕਹਿਣਾ ਹੈ ਕਿ ਅਸੀਂ ਅੱਸੀ ਲੱਖ ਰੁਪਏ ਦੀ ਰਕਮ ਖਰਚ ਕੀਤੀ ਹੈ ਆਪਣੇ ਬੱਚੇ ਅਮਰੀਕਾ ਪਹੁੰਚਾਉਣ ਲਈ। ਤਰੀਕਾ ਗੈਰ ਕਾਨੂੰਨੀ ਸੀ, ਇਹਨਾਂ ਨੂੰ ਵੀ ਪੱਕਾ ਪਤਾ ਹੀ ਹੋਵੇਗਾ, ਪਰ ਇਹ ਗੱਲ ਨਾ ਤਾਂ ਇਹ ਮੰਨਦੇ ਹਨ ਅਤੇ ਨਾ ਹੀ ਮੀਡੀਆ ਦੱਸਣ ਦੀ ਕੋਸ਼ਿਸ਼ ਕਰਦਾ ਹੈ। ਸਾਰਾ ਦੋਸ਼ ਟਰੈਵਲ ਏਜੰਟਾਂ ਦੇ ਸਿਰ ਤੇ। ਇੱਕ ਹੋਰ ਨੌਜਵਾਨ ਦਾ ਬਿਆਨ ਸੁਣਦੇ ਹਾਂ ਜੋ ਲਗਭਗ ਸੱਚ ਬੋਲਦਾ ਹੀ ਨਜ਼ਰ ਆਉਂਦਾ ਹੈ। ਪਹਿਲਾਂ ਉਸ ਦੀ ਗੱਲ ਸੁਣਦੇ ਹਾਂ।
ਜਦੋਂ ਅਠਾਈ ਜਨਵਰੀ ਨੂੰ ਆਪਾਂ ਬਾਰਡਰ ਟੱਪਿਆ ਜੀ ਤੇ ਸ਼ਾਮਾਂ ਨੂੰ ਸਾਨੂੰ ਆ ਪੁਲਿਸ ਵਾਲੇ, ਬਾਰਡਰ ਪੈਟਰੋਲ ਵਾਲੇ ਲੈ ਗਏ ਨੇ ਫੜ ਕੇ ਸਾਨੂੰ, ਤੇ ਸਾਨੂੰ ਇੱਕ ਬੈਨ ਦੇ ਵਿੱਚ ਤੇ ਕੱਛੇ ਦੇ ਵਿੱਚ ਰੱਖਿਆ ਗਿਆ। ਤੇ ਇਸੇ ਏਜੰਟ ਦੀ ਹਰਕਤ ਦੇ ਕਰਕੇ ਮੈਨੂੰ ਉੱਥੇ ਚੌਵੀ ਘੰਟੇ ਏਸੀ ਦੇ ਵਿੱਚ ਵੀ ਰਹਿਣਾ ਪੈ ਗਿਆ ਜੀ। ਹੁਣ ਵੀ ਟੌਰਚਰ ਕੀਤਾ ਜੀ ਉਹਨਾਂ ਨੇ, ਇੱਕ ਹਿਸਾਬ ਦਾ ਹੱਥਾਂ ਨੂੰ ਹੱਥ ਕੜੀਆਂ ਲਾ ਕੇ ਲੈ ਕੇ ਆਏ ਨੇ, ਜਦ ਕਿ ਜਦੋਂ ਤੁਸੀਂ ਕਰ ਰਿਪੋਰਟ ਦਿੱਤਾ ਫਿਰ ਦੂਜਾ ਹੱਲ ਹੀ ਕੋਈ ਨਹੀਂ, ਭੱਜ ਕੇ ਜਾ ਕਿੱਥੇ ਸਕਦੇ ਆ ਜੀ? ਏਅਰਪੋਰਟ ਦੇ ਅੰਦਰ ਕੌਣ ਕਿੱਥੇ ਭੱਜ ਕੇ ਜਾਊਗਾ ਜੀ?
ਪਿਆਰੇ ਦੋਸਤ, ਪਿਆਰੇ ਮਿੱਤਰ, ਤੁਸੀਂ ਉੱਥੇ ਕੈਦੀ ਸੀ, ਉਹਨਾਂ ਦੇ ਮੁਜਰਮ ਸੀ, ਉਹਨਾਂ ਦੇ ਦੇਸ਼ ਵਿੱਚ ਨਜਾਇਜ਼ ਢੰਗ ਨਾਲ ਵੜਨ ਦੀ ਕੋਸ਼ਿਸ਼ ਕਰ ਰਹੇ ਸੀ ਤੁਸੀਂ। ਇਸ ਤੋਂ ਇਲਾਵਾ ਵੀ ਦੋਸਤੋ ਹੋਰ ਬੜੇ ਕਿੱਸੇ ਹਨ। ਆਹ ਨੌਜਵਾਨ ਵੀਰ ਦਾ ਸ਼ਿਕਵਾ ਹੈ ਕਿ ਸਾਨੂੰ ਦਸਤਾਰ ਪਾਉਣ ਦਾ ਹੁਕਮ ਵੀ ਨਹੀਂ ਸੀ ਉੱਥੇ। ਮਿੱਤਰਾ, ਸਿੱਖਾਂ ਦੀ ਇੱਜ਼ਤ ਅਤੇ ਭਾਈਚਾਰਕ ਸਾਂਝ ਭਾਰਤ ਵਿੱਚ ਹੀ ਹੈ। ਤੁਸੀਂ ਬਾਹਰ ਜਾ ਕੇ ਬਿਲਕੁਲ ਸਪੈਸ਼ਲ ਨਹੀਂ ਹੋ। ਉੱਥੇ ਜਿਵੇਂ ਬਾਕੀ ਮਨੁੱਖ ਹਨ, ਉਂਝ ਹੀ ਤੁਸੀਂ ਉਹਨਾਂ ਵਾਂਗ ਉਹਨਾਂ ਕੰਟਰੀਆਂ ਵਿੱਚ ਵਿਚਰਦੇ ਹੋ। ਸਪੈਸ਼ਲ ਟਰੀਟਮੈਂਟ, ਉਹ ਵੀ ਧਰਮ ਦੇ ਆਧਾਰ 'ਤੇ ਭਾਲਣਾ, ਤੁਹਾਡੇ ਬੌਧਿਕ ਸਤਰ ਵੱਲ ਇਸ਼ਾਰਾ ਕਰਦਾ ਹੈ। ਇੰਡੀਆ ਅਤੇ ਵਿਦੇਸ਼ਾਂ ਵਿੱਚ ਇਸ ਮਾਮਲੇ ਵਿੱਚ ਬਹੁਤ ਜ਼ਿਆਦਾ ਫਰਕ ਹੈ। ਇਹਨਾਂ ਸੱਜਣਾਂ ਦਾ ਕਹਿਣਾ ਹੈ ਕਿ ਉਹਨਾਂ ਨੂੰ ਕਰੰਟ ਲਾਇਆ ਗਿਆ, ਉਹਨਾਂ ਨਾਲ ਮਾਰਕੁੱਟ ਵੀ ਕੀਤੀ ਗਈ। ਗੈਰ ਕਾਨੂੰਨੀ ਢੰਗ ਨਾਲ ਅਮਰੀਕਾ ਵੜਨਾ, ਜੇ ਲੰਘ ਗਏ ਤਾਂ ਬੱਲੇ ਬੱਲੇ, ਪਰ ਜੇ ਫੜੇ ਗਏ ਤਾਂ ਇਸ ਲਈ ਮਾਨਸਿਕ ਤੌਰ 'ਤੇ ਤੁਹਾਨੂੰ ਤਿਆਰ ਹੋਣਾ ਹੀ ਚਾਹੀਦਾ ਸੀ ਕਿ ਇਹ ਵੀ ਸਾਡੇ ਨਾਲ ਹੋ ਸਕਦਾ ਹੈ। ਹੁਣ ਬੇਚਾਰਾ ਜਿਹਾ ਬਣਨਾ, ਕੀ ਕਿਹਾ ਜਾਵੇ ਇਹੋ ਜਿਹੇ ਨੌਜਵਾਨਾਂ ਬਾਰੇ? ਜੇ ਫੜੇ ਗਏ ਤਾਂ ਕੀ ਇਸ ਵਿਸ਼ੇ ਬਾਰੇ ਉਹ ਜਾਣਦੇ ਨਹੀਂ ਸਨ? ਦੋਸਤੋ, ਕਿਸੇ ਨੇ ਸੱਠ ਲਾ ਕੇ ਅਮਰੀਕਾ ਮੁੰਡਾ ਭੇਜਿਆ, ਕਿਸੇ ਦਾ ਦਾਅਵਾ ਹੈ ਕਿ ਪੰਜਾਹ ਲੱਖ ਤੋਂ ਵੱਧ ਲਾਇਆ ਹੈ ਆਪਣੇ ਪੁੱਤ ਨੂੰ ਅਮਰੀਕਾ ਭੇਜਣ ਲਈ, ਕਿਸੇ ਦਾ ਇਕਤਾਲੀ ਲੱਖ ਡੁੱਬ ਗਿਆ, ਕਿਸੇ ਦੇ ਘਰ ਵਿੱਚ ਗਮਗੀਨ ਮਾਹੌਲ, ਹੋਰ ਦਾ ਹੋਰ ਕਿਸੇ ਦਾ ਇੱਕ ਕਰੋੜ ਸੁਆਹ ਹੋ ਗਿਆ ਹੈ। ਦੋਸਤੋ, ਕਈ ਅਖਬਾਰਾਂ ਵਿੱਚ ਇਹਨਾਂ ਲੋਕਾਂ ਦੇ ਡਿਪੋਰਟ ਹੋਏ ਲੋਕਾਂ ਦੇ ਇੰਟਰਵਿਊ, ਉਹਨਾਂ ਨੌਜਵਾਨਾਂ ਦੇ ਇੰਟਰਵਿਊ ਛਪ ਰਹੇ ਹਨ। ਕਿਸੇ ਗਰੀਬ ਘਰ ਦੇ ਯੁਵਕ ਨੇ ਪੰਜਾਹ ਲੱਖ ਲਾਏ ਅਤੇ ਵਾਪਸ ਮੁੜਨਾ ਪਿਆ। ਕੋਈ ਦਿਹਾੜੀਦਾਰ ਪਰਿਵਾਰ ਨਾਲ ਸੰਬੰਧ ਰੱਖਦਾ ਹੈ। ਗੱਲ ਕੀ, ਗਰੀਬ ਨਿਮਾਣੇ ਜਿਹੇ ਬਣ ਕੇ ਇਹਨਾਂ ਨੂੰ ਲੋਕਾਂ ਮੂਹਰੇ ਪੇਸ਼ ਕੀਤਾ ਜਾ ਰਿਹਾ ਹੈ। ਪਰ ਸੋਚੋ ਦੋਸਤੋ, ਇਹਨਾਂ ਵਿੱਚੋਂ ਕੋਈ ਵੀ ਚਾਲੀ ਪੰਜਾਹ ਲੱਖ ਤੋਂ ਘੱਟ ਲਾ ਕੇ ਨਹੀਂ ਗਿਆ ਸੀ ਅਮਰੀਕਾ, ਉਹ ਵੀ ਗੈਰ ਕਾਨੂੰਨੀ ਢੰਗ ਨਾਲ। ਇੰਜ ਕਰਨ ਦਾ ਰਿਸਕ ਇਹ ਚੰਗੀ ਤਰ੍ਹਾਂ ਜਾਣਦੇ ਹੋਣਗੇ। ਬਾਕੀ ਚਾਲੀ ਪੰਜਾਹ ਲੱਖ, ਕੋਈ ਵੀ ਪਰਿਵਾਰ ਜਿਹੜਾ ਆਪਣੇ ਧੀ ਪੁੱਤ 'ਤੇ ਚਾਲੀ ਪੰਜਾਹ ਲੱਖ ਲਾ ਕੇ ਬਾਹਰ ਘੱਲਦਾ ਹੈ, ਉਸ ਨੂੰ ਘੱਟੋ ਘੱਟ ਦੋਸਤੋ ਗਰੀਬ ਤਾਂ ਨਹੀਂ ਕਿਹਾ ਜਾ ਸਕਦਾ। ਦੋਸਤੋ, ਅਸੀਂ ਲਾਲਿਆਂ ਦੀ ਕੌਮ ਦੇ ਉੱਪਰ ਬਹੁਤ ਹੱਸਦੇ ਹਾਂ। ਲਾਲਿਆਂ ਅਤੇ ਬਾਣੀਆਂ ਦੇ ਮੁੰਡੇ ਇੱਕ ਇੱਕ ਦੋ ਦੋ ਲੱਖ ਦਾ ਰਾਸ਼ਨ ਰੱਖ ਕੇ ਜਾਂ ਹੋਰ ਕੋਈ ਸੌਦਾ ਪਾ ਕੇ ਆਪਣਾ ਰੁਜ਼ਗਾਰ ਬਣਾ ਕੇ ਘਰ ਦੀ ਰੋਟੀ ਚੰਗੀ ਤਰ੍ਹਾਂ ਤੋਰ ਲੈਂਦੇ ਹਨ। ਇੱਥੇ ਉਹ ਵਧੀਆ ਰੋਟੀ ਖਾਂਦੇ ਹਨ ਅਤੇ ਆਪਣੇ ਪਰਿਵਾਰਾਂ ਵਿੱਚ ਰਹਿੰਦੇ ਹੋਏ ਆਪਣਾ ਜੀਵਨ ਸਮਾਂ ਬਤੀਤ ਕਰਦੇ ਹਨ। ਦੋਸਤੋ, ਉਹਨਾਂ ਦੀ ਕੀ ਗੱਲ ਕਰੀਏ, ਇੱਥੋਂ ਤੱਕ ਕਿ ਵੀਹ ਵੀਹ ਤੀਹ ਤੀਹ ਹਜ਼ਾਰ ਰੁਪਇਆ ਲਾ ਕੇ ਪ੍ਰਵਾਸੀ, ਜਿਨ੍ਹਾਂ ਨੂੰ ਆਪਾਂ ਭਈਏ ਕਹਿੰਦੇ ਹਾਂ, ਉਹ ਆਪਣਾ ਰੁਜ਼ਗਾਰ ਤੋਰ ਲੈਂਦੇ ਹਨ। ਪੰਜ ਸੱਤ ਸੌ ਤੋਂ ਲੈ ਕੇ ਹਜ਼ਾਰ ਦੋ ਹਜ਼ਾਰ ਤੱਕ ਦੀ ਦਿਹਾੜੀ ਉਹ ਇੱਥੇ ਹੀ ਪਾ ਜਾਂਦੇ ਹਨ ਆਪਣੀਆਂ ਰੇਹੜੀਆਂ ਤੋਂ। ਪਰ ਸਾਡੇ ਨੌਜਵਾਨ ਚਾਲੀ ਚਾਲੀ ਪੰਜਾਹ ਪੰਜਾਹ ਲੱਖ ਲਾ ਕੇ ਬਾਹਰ ਜਾਂਦੇ ਹਨ, ਉਹ ਵੀ ਡੋਂਕੀ ਆਦਿ ਲਾ ਕੇ ਗੈਰ ਕਾਨੂੰਨੀ ਢੰਗ ਨਾਲ। ਕਾਰਨ ਕੀ? ਯੋਗਤਾ, ਇੱਥੇ ਰਹਿ ਕੇ ਕੋਈ ਕੰਮ ਕਰਨ ਦੀ ਸਕਿੱਲ ਦਾ ਨਾ ਹੋਣਾ ਜਾਂ ਕੁਝ ਹੋਰ, ਬਹੁਤ ਕੁਝ ਹੋਰ ਉਹ ਹੋ ਸਕਦਾ ਹੈ। ਨੈਕਸਟ ਵੀਡੀਓ ਵਿੱਚ ਆਪਾਂ ਉਹਨਾਂ ਕੁਝ ਹੋਰ ਕਾਰਨਾਂ ਕਰਕੇ ਜਿਨ੍ਹਾਂ ਕਰਕੇ ਸਾਡੇ ਨੌਜਵਾਨ ਬਾਹਰ ਭੱਜਦੇ ਹਨ, ਉਹਨਾਂ ਬਾਰੇ ਜਾਣਕਾਰੀ ਪ੍ਰਾਪਤ ਕਰਨ ਦੀ ਕੋਸ਼ਿਸ਼ ਕਰਾਂਗੇ। ਅੰਤ ਵਿੱਚ ਦੋਸਤੋ, ਤੁਹਾਡੇ ਨਾਲ ਜੋ ਹੋਇਆ ਹੈ ਉਸ 'ਤੇ ਅਫਸੋਸ ਤਾਂ ਹੈ, ਪਰ ਜ਼ਿੰਦਗੀ ਰੁਕਦੀ ਨਹੀਂ ਹੈ ਦੋਸਤੋ। ਉੱਠੋ, ਮੈਂਟਲੀ ਸਟਰੋਂਗ ਹੋ ਕੇ ਫਿਰ ਤੋਂ ਕੰਮਕਾਜ ਵਿੱਚ ਜੁਟ ਜਾਓ। ਜੋ ਵੀ ਇੱਥੇ ਕਰ ਸਕਦੇ ਹੋ ਉਸ ਵਿੱਚ ਜੁਟ ਜਾਓ। ਕੰਮਕਾਜ, ਕਿਰਤ ਕਰਨਾ, ਕੋਈ ਵੀ ਕੰਮ ਛੋਟਾ ਨਹੀਂ ਹੁੰਦਾ, ਖਾਸ ਕਰਕੇ ਆਪਣੇ ਘਰੇਲੂ ਕੰਮ, ਪਰਿਵਾਰਕ ਧੰਦੇ। ਦੋਸਤੋ, ਜ਼ਿੰਦਗੀ ਵਿੱਚ ਉਤਾਰ ਚੜ੍ਹਾਅ ਆਉਂਦੇ ਹੀ ਰਹਿੰਦੇ ਹਨ। ਇਸ ਵੇਲੇ ਸਭ ਤੋਂ ਪਹਿਲਾ ਕੰਮ ਅਤੇ ਅਹਿਮ ਕੰਮ ਹੈ ਫੇਰ ਤੋਂ ਉੱਠ ਕੇ ਖੜ੍ਹੇ ਹੋ ਜਾਣਾ, ਮੈਂਟਲੀ ਸਟਰੋਂਗ। ਜੋ ਤੁਹਾਡੇ ਨਾਲ ਹੋਇਆ ਹੈ ਉਸ ਦਾ ਦੁੱਖ ਨਹੀਂ ਕਰਨਾ, ਸਗੋਂ ਹੋ ਸਕਿਆ ਤਾਂ ਉਸ ਦੇ ਉੱਪਰ ਸੋਚ ਵਿਚਾਰ ਕਰਿਓ ਅਤੇ ਕੋਈ ਨਿਚੋੜ ਕੱਢਿਓ। ਨੈਗੇਟਿਵਿਟੀ ਨੂੰ ਜਿੰਨਾ ਹੋ ਸਕੇ ਦੂਰ ਰੱਖਣ ਦੀ ਕੋਸ਼ਿਸ਼ ਕਰਿਓ। ਥੋੜ੍ਹੀ ਦੂਰੀ ਇਹਨਾਂ ਰਾਜਨੀਤਿਕ ਮਗਰਮੱਛਾਂ ਦੇ ਬਿਆਨਾਂ ਤੋਂ ਵੀ ਬਣਾ ਕੇ ਰੱਖਿਓ ਦੋਸਤੋ, ਇਹ ਇੱਕ ਦੂਜੇ ਪ੍ਰਤੀ ਨਫ਼ਰਤ ਹੀ ਪੈਦਾ ਕਰੇਗੀ। ਬਾਕੀ ਪੱਤਰਕਾਰ ਉਹ ਵੀ ਕਿਸੇ ਨੂੰ ਸੁਰਖਰੂ ਅਤੇ ਕਿਸੇ ਨੂੰ ਦੋਸ਼ੀ ਸਾਬਤ ਕਰਨ ਦੀ ਚਲਾਕੀ ਭਰੀ ਕੋਸ਼ਿਸ਼ ਕਰਨਗੇ। ਸਭ ਤੋਂ ਬਚੋ ਅਤੇ ਖਾਸ ਕਰਕੇ ਆਪਣੇ ਜੀਵਨ ਵਿੱਚ ਆ ਰਹੀ ਨੈਗੇਟਿਵਿਟੀ, ਉਸ ਤੋਂ ਬਚੋ। ਦੋਸਤੋ, ਜੇ ਜ਼ਿੰਦਗੀ ਸਲਾਮਤ ਹੈ ਤਾਂ ਬਹੁਤ ਕੁਝ ਹੈ ਤੁਹਾਡੇ ਕੋਲ। ਮਿਲਦੇ ਹਾਂ ਨੈਕਸਟ ਵੀਡੀਓ ਵਿੱਚ ਇਸੇ ਹੀ ਵਿਸ਼ੇ ਦੇ ਵਿਸਤਾਰ ਦੇ ਉੱਪਰ। ਵੀਡੀਓ ਪਸੰਦ ਆਉਣ ਦੇ ਉੱਪਰ ਵੀਡੀਓ ਨੂੰ ਲਾਈਕ ਜ਼ਰੂਰ ਕਰੋ। ਜੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਸਬਸਕ੍ਰਾਈਬ ਵੀ ਜ਼ਰੂਰ ਕਰੋ। ਧੰਨਵਾਦ।